ਭਾਰਤੀ ਤੱਟ ਰੱਖਿਅਕਾਂ ਨੇ ਗੁਜਰਾਤ ਤੱਟ ਤੋਂ ਕੁਝ ਦੂਰੀ ਤੇ ਦੂਰ ਅੰਤਰਰਾਸ਼ਟਰੀ ਸਮੁੰਦਰੀ ਸੀਮਾ ਨੇੜੇ ਪਾਕਿਸਤਾਨੀ ਕਿਸ਼ਤੀ ਨੂੰ ਫੜ ਲਿਆ ਹੈ। ਕਿਸ਼ਤੀ 'ਚੋਂ ਕਰੀਬ 14 ਪਾਕਿਸਤਾਨੀਆਂ ਸਮੇਤ 600 ਕਰੋੜ ਰੁਪਏ ਦੀ ਕੀਮਤ ਦੇ ਕਰੀਬ 86 ਕਿਲੋ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਹਨ। ਖੁਫੀਆ ਸੂਚਨਾ ਮਿਲਣ ਤੋਂ ਬਾਅਦ ਭਾਰਤੀ ਤੱਟ ਰੱਖਿਅਕ ਨੇ ਅੱਤਵਾਦੀ ਵਿਰੋਧੀ ਦਸਤਾ ਏਟੀਐਸ ਅਤੇ ਨਾਰਕੋਟਿਕਸ ਕੰਟਰੋਲ ਬਿਊਰੋ ਨਾਲ ਮਿਲ ਕੇ 28 ਅਪ੍ਰੈਲ ਨੂੰ ਇਹ ਕਾਰਵਾਈ ਕੀਤੀ। ਜ਼ਬਤ ਕੀਤੀ ਪਾਕਿਸਤਾਨੀ ਕਿਸ਼ਤੀ ਨੂੰ ਉਸ ਦੇ ਅਸਲੇ ਸਮੇਤ ਹੋਰ ਜਾਂਚ ਲਈ ਪੋਰਬੰਦਰ ਲਿਆਂਦਾ ਗਿਆ। ਵਿਸ਼ੇਸ਼ ਟੀਮ ਨੇ ਕਿਸ਼ਤੀ ਦੀ ਬਾਰੀਕੀ ਨਾਲ ਤਲਾਸ਼ੀ ਵੀ ਲਈ। ਇਸ ਕਾਰਵਾਈ ਲਈ ਜਹਾਜ਼ ਵੀ ਤਾਇਨਾਤ ਕੀਤੇ ਗਏ ਸਨ। ਇਹਨਾਂ ਵਿੱਚੋਂ ਇੱਕ ਤੱਟ ਰੱਖਿਅਕ ਜਹਾਜ਼ ਰਾਜ ਰਤਨ ਸੀ। ਇਸ ਵਿੱਚ ਐਨਸੀਬੀ ਅਤੇ ਏਟੀਐਸ ਦੋਵਾਂ ਦੇ ਅਧਿਕਾਰੀ ਮੌਜੂਦ ਸਨ। ਇੰਡੀਅਨ ਕੋਸਟ ਗਾਰਡ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇੱਕ ਪੋਸਟ ਸ਼ੇਅਰ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੰਡੀਅਨ ਕੋਸਟ ਗਾਰਡ ਨੇ ਲਿਖਿਆ ਕਿ ਭਾਰਤੀ ਤੱਟ ਰੱਖਿਅਕਾਂ ਨੇ ਆਪਣੇ ਜਹਾਜ਼ ਰਾਜ ਰਤਨ ਦੀ ਮਦਦ ਨਾਲ gujarat ats ਅਤੇ ਐਨਸੀਬੀ ਦੇ ਨਾਲ ਮਿਲ ਕੇ ਸੰਯੁਕਤ ਆਪਰੇਸ਼ਨ ਕੀਤਾ। ਰਾਤ ਭਰ ਚੱਲੇ ਇੱਕ ਐਂਟੀ ਨਾਰਕੋ ਆਪਰੇਸ਼ਨ ਵਿੱਚ ਪੋਰਬੰਦਰ ਦੇ ਪੱਛਮ ਵਿੱਚ ਅਰਬ ਸਾਗਰ ਵਿੱਚ ਇੱਕ ਪਾਕਿਸਤਾਨੀ ਕਿਸ਼ਤੀ ਫੜੀ ਗਈ। ਇਸ ਕਿਸ਼ਤੀ ਵਿੱਚੋਂ 86 ਕਿਲੋ ਨਸ਼ੀਲਾ ਪਦਾਰਥ ਬਰਾਮਦ ਹੋਇਆ। ਅੰਤਰਰਾਸ਼ਟਰੀ ਬਾਜ਼ਾਰ 'ਚ ਇਸ ਦੀ ਕੀਮਤ 600 ਕਰੋੜ ਰੁਪਏ ਦੱਸੀ ਜਾ ਰਹੀ ਹੈ। ਕਿਸ਼ਤੀ ਵਿੱਚ ਮੌਜੂਦ 14 ਪਾਕਿਸਤਾਨੀ ਚਾਲਕਾ ਦਲ ਦੇ ਮੈਂਬਰਾਂ ਨੂੰ ਵੀ ਹਿਰਾਸਤ ਵਿੱਚ ਲਿਆ ਗਿਆ ਹੈ। ਇਸ ਤੋਂ ਪਹਿਲਾਂ ਮਾਰਚ 2024 'ਚ ਵੀ ਗੁਜਰਾਤ ਦੇ ਤੱਟ ਤੇ ਕੁਝ ਦੂਰੀ ਤੇ ਸਮੁੰਦਰੀ ਸੀਮਾ ਰੇਖਾ ਨੇੜੇ ਇੱਕ ਸ਼ੱਕੀ ਕਿਸ਼ਤੀ 'ਚੋਂ ਨਸ਼ੀਲੇ ਪਦਾਰਥ ਦੇ 60 ਪੈਕਟ ਜ਼ਬਤ ਕੀਤੇ ਗਏ ਸਨ। ਕਿਸ਼ਤੀ ਤੇ 6 ਪਾਕਿਸਤਾਨੀ ਚਾਲਕ ਦਲ ਦੇ ਮੈਂਬਰ ਮੌਜੂਦ ਸਨ। ਇਹ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ? ਐਦਾਂ ਦੀ ਜਾਣਕਾਰੀ ਦੇਖਣ ਲਈ ਜੁੜੇ ਰਹੋ ਕ੍ਰਿਸ਼ੀ ਜਾਗਰਣ ਦੇ ਨਾਲ। ਧੰਨਵਾਦ।